आप देख रहे हैं VMkhabarfast7 channel, जहां सच सबसे पहले।
ਮੇਰਾ ਨਾਮ ਸ਼ਰਨਪਾਲ ਸਿੰਘ ਮੱਕੜ, ਚੇਅਰਮੈਨ ਪਲੈਨਿੰਗ ਬੋਰਡ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਜੀ। ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਜੁਝਾਰੂ ਵਲੰਟੀਅਰ ਰਜਿੰਦਰ ਸਿੰਘ ਰਿੰਕੂ ਜੀ ਨੇ ਅੱਜ ਸਾਨੂੰ ਇੱਥੇ ਤਜਿੰਦਰ ਸਿੰਘ ਸਾਥ ਤਜਿੰਦਰ ਸਿੰਘ ਬਿਲਕੂ ਜੀ, ਜਿਨ੍ਹਾਂ ਦੀ ਇੱਥੇ ਇੰਡਸਟਰੀ ਹੈਗੀ ਆ ਈਸ਼ਰ ਸਿੰਘ ਨਗਰ ਵਿਖੇ, ਸਾਨੂੰ ਅੱਜ ਇਹਨਾਂ ਨੇ ਚਾਹ ਪਾਣੀ ਦੇ ਉੱਪਰ ਸੱਦਾ ਪੱਤਰ ਦਿੱਤਾ ਸੀਗਾ। ਉਹਨਾਂ ਦੇ ਸੱਦਾ ਪੱਤਰ ਤੇ ਅੱਜ ਇੱਥੇ ਪਹੁੰਚੇ ਹਾਂ ਤੇ ਮੇਰੇ ਨਾਲ ਸਾਹ ਇੰਦਰਜੀਤ ਸਿੰਘ ਜੀ ਨਵਯੁਗ ਵਾਲੇ ਵੀ ਹੈਗੇ ਨੇ ਔਰ ਸਾਡੇ ਹੋਰ ਵੀ ਸਰਹਾਲੀ ਸਾਹਿਬ, ਸਾਡੇ ਸਰਹਾਲੀ ਜੀ ਵੀ ਪਹੁੰਚੇ ਹੋਏ ਨੇ। ਸੋ ਮੈਂ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਨੂੰ ਯਾਦ ਕੀਤਾ, ਇੱਥੇ ਬੁਲਾਇਆ ਔਰ ਜੋ ਵੀ ਇਹਨਾਂ ਦੀ ਮਨੋਕਾਮਨਾ ਹੈਗੀ ਹੈ, ਪ੍ਰਮਾਤਮਾ ਦੀ ਮਨੋਕਾਮਨਾ ਪੂਰੀ ਕਰੇ। ਇਸ ਸੰਬੰਧ ਵਿੱਚ ਅੱਜ ਇਹਨਾਂ ਸਾਨੂੰ ਇੱਕ ਇਨਵੀਟੇਸ਼ਨ ਦਿੱਤਾ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਆ, ਜੋ ਰਾਜ ਪੱਧਰੀ ਇਹ ਸਮਾਗਮ ਹੈਗਾ, ਸਮਰਪਿਤ ਇਹ ਇਹਨਾਂ ਨੂੰ ਕਰ ਰਹੇ ਨੇ ਮੰਡੀ ਮੁੱਲਾਂਪੁਰ ਵਿਖੇ, ਪੁਰਾਣੀ ਮੰਡੀ ਮੁੱਲਾਂਪੁਰ ਵਿਖੇ ਇਹ ਕਰ ਰਹੇ ਨੇ, ਦਾਣਾ ਮੰਡੀ ਵਿਖੇ ਨਾ, ਪੁਰਾਣੀ ਦਾਣਾ ਮੰਡੀ ਵਿਖੇ ਇਹ ਉੱਥੇ ਸਮਾਗਮ ਕੱਲ੍ਹ 23 ਫਰਵਰੀ ਨੂੰ ਇਹ ਉੱਥੇ ਮਨਾਇਆ ਜਾ ਰਿਹਾ। ਸੋ ਬਹੁਤ ਹੀ ਇਹਨਾਂ ਦੀ ਜਿਹੜੀ ਹੈਗੀ ਆ ਅਣਮੁੱਲਾ ਯੋਗਦਾਨ ਜਿਹੜਾ ਇਹ ਪਾ ਰਹੇ ਨੇ, ਹਰ ਸਾਲ ਮਨਾਉਂਦੇ ਨੇ। ਬਹੁਤ ਹੀ ਇਹ ਵਡਭਾਗੇ ਨੇ ਜੋ ਪਰਮਾਤਮਾ ਦੇ ਆਸ਼ੀਰਵਾਦ ਇਹਨਾਂ ਨੂੰ ਪ੍ਰਾਪਤ ਹੈ ਕਿ ਹਰ ਸਾਲ ਗੁਰੂ ਮਹਾਰਾਜ ਨੂੰ, ਸਰ ਰਵਿਦਾਸ ਮਹਾਰਾਜ ਨੂੰ ਯਾਦ ਕਰਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਵੱਧ ਚੜ੍ਹ ਕੇ ਹਿੱਸਾ ਲੈਣ, ਉੱਥੇ ਪਹੁੰਚਣ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉੱਥੇ ਆਪਣੀ ਹਾਜ਼ਰੀ ਲਵਾਉਣ। ਔਰ ਮੈਂ ਉਮੀਦ ਕਰਦਾ ਹਾਂ ਕਿ ਇੱਥੇ ਜਿੰਨੇ ਵੀ ਮੇਰੇ ਸਾਥੀ ਸੱਜਣ ਬੈਠੇ ਨੇ, ਸਾਰੇ ਉੱਥੇ ਇਸ ਸਮਾਗਮ ਵਿੱਚ ਪਹੁੰਚਣਗੇ ਔਰ ਅਸੀਂ ਸਾਰਿਆਂ ਦਾ ਧੰਨਵਾਦੀ ਹੋਵਾਂਗੇ।
ਮੇਰਾ ਨਾਮ ਤਜਿੰਦਰ ਸਿੰਘ ਬਿਲਖੂ, ਬਿਲਖੂ ਐਗਰੋ ਇੰਡਸਟਰੀ ਵਿੱਚ ਬੈਠੇ ਹਾਂ ਅਤੇ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਰਨਪਾਲ ਸਿੰਘ ਮੱਕੜ ਜੀ, ਜ਼ਿਲ੍ਹਾ ਪ੍ਰਧਾਨ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਸਾਹਿਬ ਪਹੁੰਚੇ ਹੋਏ ਹਨ। ਉਹਨਾਂ ਦੇ ਨਾਲ ਇੰਦਰਜੀਤ ਸਿੰਘ ਨਵਯੁਗ ਵਾਲੇ ਵੀ ਪਹੁੰਚੇ ਹੋਏ ਹਨ। ਰਜਿੰਦਰ ਸਿੰਘ ਜੀ ਸਰਾਏ ਸਾਹਿਬ ਆਏ ਨੇ। ਇਹਨਾਂ ਦਾ ਇੱਥੇ ਆਉਣ 'ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਰਾ ਉਪਰਾਲਾ ਮੇਰੇ ਦੋਸਤ ਰੁਪਿੰਦਰ ਸਿੰਘ ਰਿੰਕੂ ਜੀ ਵੱਲੋਂ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਇਹਨਾਂ ਦੇ ਬਹੁਤ ਸਾਰੇ ਦੋਸਤ ਵੀ ਪਹੁੰਚੇ ਹਨ ਅਤੇ ਵੀ ਕੇ ਬੱਤਰਾ ਜੀ ਪਹੁੰਚੇ ਹਨ। ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਤੇ ਸਾਡਾ ਅੱਜ ਦਾ ਮੁੱਖ ਜਿਹੜਾ ਹੈਗਾ, ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਆਪਣੇ ਮੁੱਲਾਂਪੁਰ ਦਾਖਾ ਵਿਖੇ ਇਹ ਕਰਵਾ ਰਹੇ ਹਾਂ, ਜਨਮ ਦਿਹਾੜਾ ਮਨਾ ਰਹੇ ਹਾਂ। ਉਹਦੀ ਖੁਸ਼ੀ ਵਿੱਚ ਇਹਨਾਂ ਨੂੰ ਬੁਲਾਇਆ ਅਤੇ ਨਾਲ ਸਾਡਾ ਮੇਨ ਅੱਜ ਦਾ ਜਿਹੜਾ ਏਜੰਡਾ ਸੀ, ਇਹਨਾਂ ਦਾ ਚਾਹ ਪਾਣੀ ਦਾ ਆਪਾਂ ਸਾਰੇ ਰਲ ਕੇ ਪ੍ਰੋਗਰਾਮ ਰੱਖਿਆ ਹੈ। ਅਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਜਿੰਦਰ ਸਿੰਘ ਸਰਹਾਲੀ, Secretary, United Cycle Part Manufacture Association, industry leader, Aam Aadmi Party.
ਅੱਜ ਬਿਲਖੂ ਐਗਰੋ ਇੰਡਸਟਰੀ ਦੇ ਵਿੱਚ ਉਹਨਾਂ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਹਾਂ ਔਰ ਇੱਥੋਂ ਦੇ ਜਿਹੜੇ ਕੋਈ ਸਨਅਤਕਾਰ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਲਈ ਪ੍ਰਧਾਨ ਜੀ ਸ਼ਰਨਪਾਲ ਸਿੰਘ ਮੱਕੜ, ਜਿਹੜੇ ਚੇਅਰਮੈਨ ਆ ਜ਼ਿਲ੍ਹਾ ਪਲੈਨਿੰਗ ਬੋਰਡ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਆ, ਮੇਰੇ ਨਾਲ ਵਾਈਸ ਚੇਅਰਮੈਨ ਜਿਹੜੇ ਆ ਇੰਦਰਜੀਤ ਸਿੰਘ ਨਵਜੁਗ ਯੂਨਾਈਟਿਡ ਸਾਈਕਲ ਪਾਰਟ ਵੱਲੋਂ ਤੇ ਇਲਾਕਾ ਨਿਵਾਸੀ ਅਤੇ ਸਤਿੰਦਰ ਸਿੰਘ ਜੀ ਟੋਨੀ ਜੀ, ਰੁਪਿੰਦਰ ਰਿੰਕੂ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹ ਸਾਰੇ ਮੌਜੂਦ ਆ। ਔਰ ਕੋਈ ਵੀ ਸਮੱਸਿਆ ਜਿਹੜੀ ਸਨਅਤਕਾਰਾਂ ਦੀ ਹੋਊਗੀ, ਉਹ ਪਹਿਲ ਦੇ ਆਧਾਰ ਤੇ ਅਸੀਂ ਸਰਕਾਰ ਤੱਕ ਪਹੁੰਚ ਕਰਕੇ ਇਹਨਾਂ ਦਾ ਹੱਲ ਕਰਾਵਾਂਗੇ। ਸੋ ਬਿਲਕੁਲ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਹਰ ਸਾਲ ਸ੍ਰੀ ਗੁਰੂ ਰਵਿਦਾਸ ਫੈਡਰੇਸ਼ਨ ਪੰਜਾਬ ਵੱਲੋਂ ਜਿਹੜਾ ਸਮਾਗਮ ਕਰਾਇਆ ਜਾਂਦਾ ਹੈ, ਇਸ ਵਾਰ ਜਿਹੜਾ ਸਮਾਗਮ ਆ ਉਹ ਮੁੱਲਾਂਪੁਰ ਦਾਣਾ ਮੰਡੀ ਵਿੱਚ ਹੈ। ਸਾਰੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਉੱਥੇ ਪਹੁੰਚੋ ਅਤੇ ਗੁਰੂ ਰਵਿਦਾਸ ਜੀ ਦਾ ਜਿਹੜਾ ਆ ਇਹ ਪੁਰਬ ਮਨਾਉਣਾ ਆ, ਉਹ ਆਪਾਂ ਸਾਰੇ ਸ਼ਰਧਾ ਪੂਰਵਕ ਨਾਲ ਮਨਾਇਆ ਜਾਵੇ।